ਵੀ ਕੋਈ ਵੀ ਮਨੁੱਖ ਹੈ, ਚਾਹੇ ਤੁਸੀਂ ਹੋ, ਚਾਹੇ ਮੈਂ ਆ, ਚਾਹੇ ਸੁਖਬੀਰ ਹੈ, ਚਾਹੇ ਕੋਈ ਹੋਰ ਹੈ, ਇਹ ਆਪਾਂ ਪੰਜ ਤੱਤਾਂ ਦੇ ਬਣੇ ਹੋਏ ਆ।
ਜੀ ਜੀ, ਸਹੀ ਗੱਲ ਹੈ।
ਆਪਾਂ ਅਖੀਰ ਨੂੰ ਕੁਝ ਸਮਾਂ ਇੱਥੇ ਕੁਦਰਤ ਨੇ ਆਪਾਂ ਨੂੰ ਭੇਜਿਆ ਕੰਮ ਕਰਨ ਵਾਸਤੇ ਲੋਕ ਭਲਾਈ ਦੇ। ਉਹ ਕੰਮ ਕਰਨ ਤੋਂ ਬਾਅਦ ਜਦੋਂ ਆਪਣੀ ਏਜ ਥੋੜੀ ਜਿਹੀ ਵੱਡੀ ਹੋ ਜਾਂਦੀ ਹੈ, ਫਿਰ ਆਪਾਂ ਚੜ੍ਹਾਈ ਕਰ ਜਾਂਦੇ ਹਾਂ। ਚੜ੍ਹਾਈ ਕਰਨ ਤੋਂ ਬਾਅਦ ਆਪਣਾ ਸੰਸਕਾਰ ਹੁੰਦਾ ਹੈ, ਸੰਸਕਾਰ ਕਰਨ ਤੋਂ ਬਾਅਦ ਫਿਰ ਫੁੱਲ ਚੁਗਦੇ ਨੇ, ਫਿਰ ਉਸ ਤੋਂ ਬਾਅਦ ਪਾਠ ਖੁੱਲਦਾ, ਭੋਗ ਪੈ ਜਾਂਦਾ, ਵਿਦਾਈ ਹੋ ਜਾਂਦੀ ਹੈ ਤੇ ਕਹਾਣੀ ਖਤਮ ਹੋ ਜਾਂਦੀ ਹੈ।
ਜੀ।
ਹੁਣ ਗੱਲ ਆਈ ਅਸਤੀਫੇ ਦੀ।
ਜੀ।
ਹੁਣ ਜਿਹੜਾ ਇਹ ਸੁਖਬੀਰ ਬਾਦਲ ਹੈ, ਇਹ ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਇਕਲੌਤਾ ਲੜਕਾ ਹੈ, ਇੱਕ ਲੜਕਾ, ਬਾਕੀ ਫੈਮਿਲੀ ਹੋਰ ਹੈ।
ਜੀ।
ਹੁਣ ਇਹਨੇ ਅਸਤੀਫਾ ਦਿੱਤਾ ਹੈ।
ਜੀ ਜੀ।
ਅਸਤੀਫਾ ਦੇਖੋ, ਜਿਹੜਾ ਹੁਣ ਸਮਾਂ ਚੱਲ ਰਿਹਾ ਹੈ, ਇਹ ਉੱਨੀ ਸੌ ਪਚੱਤਰ ਤੋਂ ਲੈ ਕੇ ਉੱਨੀ ਦੋ ਹਜ਼ਾਰ ਪੱਚੀ ਤੱਕ ਜਿਹੜੇ ਇਹ ਪੰਜਾਹ ਸਾਲ ਨੇ, ਇਹ ਪੰਜਾਹ ਸਾਲ ਸਾਇੰਸ ਦੇ ਯੁੱਗ ਦਾ ਹਨੀਮੂਨ ਪੀਰੀਅਡ ਹੈ ਕਿਉਂਕਿ ਇਹਨਾਂ ਜਿੰਨੀ ਸਾਇੰਸ ਨੇ ਤਰੱਕੀ ਇਹਨਾਂ ਪੰਜਾਹ ਸਾਲਾਂ ਦੇ ਵਿੱਚ ਕੀਤੀ ਹੈ, ਉਨੀ ਪਿਛਲੇ ਪੰਜ ਸੌ ਸਾਲਾਂ ਦੇ ਵਿੱਚ ਨਹੀਂ ਕੀਤੀ ਉਸ ਤੋਂ ਬਾਅਦ ਮੈਂ ਆ ਜਾਂਦਾ ਗੱਲ ਵੀ ਜਿਹੜੀ ਅਕਾਲੀ ਦਲ ਦੀ ਪ੍ਰਧਾਨਗੀ ਇਸ ਫੈਮਿਲੀ ਦੇ ਹੱਥ 'ਚ ਰਹੀ, ਇਹਨਾਂ ਨੂੰ ਸੇਵਾ ਕਰਨ ਦਾ ਮੌਕਾ ਮਿਲਿਆ।
ਜੀ ਹਾਂਜੀ, ਜੀ, ਜੀ। ਜੀ ਜੀ।
ਪਰ ਜਦੋਂ ਵੀ ਕੋਈ ਪ੍ਰਧਾਨਗੀ ਜਾਂ ਜਾਂਦੀ ਹੈ ਜਾਂ ਕੋਈ ਇਨਸਾਨ ਇਸ ਜਹਾਨ ਤੋਂ ਜਾਂਦਾ ਹੈ, ਤਾਂ ਇੱਥੇ ਗੱਲਾਂ ਦੋ ਹੀ ਨੇ, ਉਹਦੀ ਸੋਚ ਇੱਥੇ ਹੁੰਦੀ ਹੈ। ਸੋਚਾਂ ਇੱਥੇ ਦੋ ਨੇ, ਇੱਕ ਸੋਚ ਲੋਕਾਂ ਵਾਸਤੇ, ਇੱਕ ਸੋਚ ਹੁੰਦੀ ਹੈ ਜੋਕਾਂ ਵਾਸਤੇ ਬਦਕਿਸਮਤੀ ਪੰਜਾਬ ਦੀ ਇਹ ਰਹਿ ਗਈ ਵੀ ਜਿਹੜਾ ਇਹ ਪਰਿਵਾਰ ਸੀ, ਇਹ ਜੋਕਾਂ ਦੀ ਸੋਚ ਧਾਰਨ ਕਰ ਗਿਆ, ਕਿਉਂਕਿ ਗੁਰੂ ਸਿੱਖ, ਗੁਰੂ ਦੇ ਸਿੱਖ ਹੋਣ ਦੇ ਨਾਤੇ ਵੀ ਇਹਨਾਂ ਨੇ ਸਿੱਖੀ ਨੂੰ ਤਲਾਂਜਲੀ ਦੇ ਕੇ ਨਾ, ਇਹਨਾਂ ਨੇ ਸਿੱਖੀ ਸਿਧਾਂਤਾਂ ਤੋਂ ਦੂਰ ਹੋ ਕੇ ਮਤਲਬ ਵਪਾਰ ਘਰਾਣਿਆਂ ਦਾ, ਲੋਕਾਂ ਦਾ, ਮਜ਼ਦੂਰ ਮਿਹਨਤ ਲੋਕਾਂ ਦਾ ਖੂਨ ਪੀਣੀਆਂ ਜੋਕਾਂ, ਉਹਨਾਂ ਦਾ ਸਾਥ ਦਿੱਤਾ ਉਸ ਤੋਂ ਬਾਅਦ ਕਾਫੀ ਦੇਰ ਚੱਲਦਾ ਰਿਹਾ।
ਜੀ। ਜੀ।
ਇਹਨਾਂ ਦੀ ਇੱਕੋ ਹੀ ਸੋਚ ਸੀ ਵੀ ਭਰਾ ਦੇ ਥਰੂ ਭਰਾ ਨੂੰ ਕਿਵੇਂ ਮਰਵਾਇਆ ਜਾਵੇ ਉਹ ਇਹਨਾਂ ਨੇ ਸਿੱਖਾਂ ਤੋਂ ਹੀ ਸਿੱਖਾਂ ਦੇ ਕਤਲ ਕਰਵਾਏ, ਚਾਹੇ ਉਹ ਸਿੱਖ ਕਿਸੇ ਵੀ ਤਰ੍ਹਾਂ ਰੂਪ ਚ ਹੋਣ, ਮਰਨ ਵਾਲੇ ਵੀ ਸਿੱਖ ਤੇ ਮਾਰਨ ਵਾਲੇ ਵੀ ਸਿੱਖ ਜਿਹਦੇ ਵਿੱਚ ਸਾਡੀ ਕਮਿਊਨਿਟੀ ਨੂੰ ਵੀ ਸੇਕ ਲੱਗਿਆ।
ਜੀ। ਜੀ,
ਵੀਹ ਤੀਹ ਹਜ਼ਾਰ ਬੰਦਾ ਸਾਡਾ ਵੀ ਮਾਰਿਆ ਗਿਆ ਤੇ ਲੱਖ ਬੰਦੇ ਦੇ ਕਰੀਬ ਹੁਣ ਤੱਕ ਇਹਨਾਂ ਪੰਜਾਹ ਸਾਲਾਂ ਦੇ ਵਿੱਚ ਇਹਨਾਂ ਦੇ ਥਰੂ, ਇਹਨਾਂ ਦੀ ਬਦੌਲਤ ਪੰਜਾਬ ਦੇ ਵਿੱਚ ਵੀ ਮਤਲਬ ਸ਼ਹੀਦ ਹੋਇਆ ਹੁਣ ਗੱਲ ਇੱਥੇ ਆ ਜਾਂਦੀ ਹੈ ਵੀ ਅਸਤੀਫਾ, ਅਸਤੀਫਾ ਤਾਂ ਦੇਖੋ ਅਕਾਲ ਤਖਤ ਸਾਹਿਬ ਦਾ ਹੁਕਮ ਸੀ, ਉਹ ਹੁਕਮ ਨੂੰ ਮੰਨਣਾ ਪੈਣਾ ਜਿਹੜਾ ਦੋ ਦਸੰਬਰ ਨੂੰ ਹੋਇਆ।
ਜੀ। ਜੀ,
ਪਰ ਇਹ ਦੇਰ ਆਏ ਦਰੁਸਤ ਆਏ। ਜਿਵੇਂ ਇੱਕ ਬੰਦਾ ਤਾਂ ਇੱਥੇ ਇੱਕ ਪੱਤਰਕਾਰ ਤਾਂ ਇਹ ਗੱਲ ਕਹਿੰਦਾ ਸੀ, ਕਹਿੰਦਾ ਆਪਾਂ ਤਾਂ ਨਹੀਂ ਉਹ ਗੱਲ ਕਹਿੰਦੇ ਵੀ ਬੱਕਰੀ ਨੇ ਮੀਂਗਣਾ ਘੋਲ ਘੋਲ ਕੇ ਦੁੱਧ ਦਿੱਤਾ, ਆਪਾਂ ਨਹੀਂ ਇਹ ਗੱਲ ਕਹਿੰਦੇ ਚੰਗੇ ਨਹੀਂ ਲੱਗਦੇ।
ਜੀ,
ਪਰ ਇਹਨਾਂ ਨੂੰ ਅਸਤੀਫਾ ਉਸੇ ਦਿਨ ਹੀ ਦੇਣਾ ਚਾਹੀਦਾ ਸੀ। ਅਸਲ ਤਾਂ ਅਸਤੀਫਾ ਦੇ ਕੇ ਸ਼੍ਰੋਮਣੀ ਮਨਜ਼ੂਰ ਕਰਵਾ ਕੇ ਹੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਸੀ, ਕਿਉਂਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਬਹੁਤ ਸਮਝਦਾਰ ਬੰਦੇ ਨੇ ਔਰ ਹਰ ਇੱਕ ਗੱਲ ਨੂੰ ਉਹ ਬੜੀ ਘੋਖ ਕੇ ਉਦੋਂ ਬਾਅਦ ਫੈਸਲਾ ਕਰਦੇ ਨੇ।
ਜੀ। ਪਰ ਇੱਕ ਗੱਲ ਇਹ ਹੈ ਨਾ ਰਜਿੰਦਰ ਜੀ ਕਿ ਕੱਲ ਸੁਖਬੀਰ ਬਾਦਲ ਜੀ ਦਾ ਇੱਕ ਬਿਆਨ ਆਇਆ ਅਸਤੀਫੇ ਤੋਂ ਬਾਅਦ, ਉਹ ਤਾਂ ਮੰਨ ਹੀ ਰਹੇ, ਉਹ ਕਹਿੰਦੇ ਮੈਂ ਤਾਂ ਸੋਲਾਂ ਨਵੰਬਰ ਨੂੰ ਯਾਨੀ ਕਿ ਅਸਤੀਫਾ ਦੇਤਾ ਸੀ, ਕਹਿੰਦੇ ਯਾਨੀ ਕਿ ਲੇਟ ਤਾਂ ਯਾਨੀ ਕਿ ਜਥੇਦਾਰਾਂ ਵੱਲੋਂ ਕੀਤਾ ਗਿਆ, ਕਹਿੰਦੇ ਮੈਂ ਤਾਂ ਆਪਣੇ ਵੱਲੋਂ ਅਸਤੀਫਾ ਪਹਿਲਾਂ ਹੀ ਦੇਤਾ ਸੀ।
ਦੇਖੋ ਇਹ ਗੱਲਾਂ ਨੇ, ਇਹ ਸਿਆਸੀ ਚਲਾਕੀਆਂ ਦੀਆਂ ਗੱਲਾਂ ਨੇ। ਅਕਾਲ ਤਖਤ ਇਹਨਾਂ ਗੱਲਾਂ ਨੂੰ ਭਲੀ ਭਾਂਤ ਜਾਣਦੇ ਆ, ਅਕਾਲ ਤਖਤ ਦੇ ਜਥੇਦਾਰ ਸਾਹਿਬ ਜਾਣਦੇ ਆ।
ਜੀ
ਇਹਨਾਂ ਗੱਲਾਂ ਦਾ ਕੋਈ ਬਹੁਤਾ ਮੁੱਲ ਨਹੀਂ ਹੈ ਜੇ ਇਹ ਉਹ ਕਹੀ ਜਾਣ ਅਸਤੀਫਾ ਮਨਜ਼ੂਰ ਕਿਹਨੇ ਕਰਨਾ ਸੀ, ਉਹ ਇਹਦੇ ਕਿੰਨੇ ਪ੍ਰੈਸ਼ਰ 'ਚ ਨੇ, ਉਹ ਸਾਰੀਆਂ ਗੱਲਾਂ ਲੋਕ ਜਾਣਦੇ ਨੇ। ਇਹ ਨਹੀਂ ਹੈ ਵੀ ਲੋਕ ਹੁਣ ਕੋਈ ਗੱਲ, ਕਿਉਂਕਿ ਲੋਕਾਂ ਦੇ ਹੱਥਾਂ 'ਚ ਮੋਬਾਈਲ ਨੇ, WhatsApp ਨੇ, ਉਧਰੋਂ ਉਧਰ ਹੀ YouTube ਤੇ ਦੇਖਦੇ ਨੇ ਸਾਰੇ। ਪੱਤਰਕਾਰ ਭਾਈਚਾਰਾ ਇੰਨਾ, ਪ੍ਰੈਸ ਕਾਫੀ ਆਜ਼ਾਦ ਹੈ, ਆਜ਼ਾਦੀ ਨਾਲ ਲੋਕਾਂ ਦੇ ਗੱਲ ਪੱਲੇ ਪਾਉਂਦੀ ਹੈ, ਇਹਨਾਂ ਗੱਲਾਂ ਦੇ ਵਿੱਚ ਕੋਈ ਦਮ ਨਹੀਂ ਹੈ।
ਤੁਹਾਨੂੰ ਤੁਹਾਨੂੰ ਲੱਗਦਾ ਨਹੀਂ ਡਾਕਟਰ ਸਾਹਿਬ ਵੀ ਜਿਹੜਾ ਦੇਖੋ ਪਹਿਲਾਂ ਇਹਨਾਂ ਦਾ ਦਬਦਬਾ ਸੀ ਐਸਜੀਪੀਸੀ ਦੇ ਵਿੱਚ, ਜਦੋਂ ਤੋਂ ਗੱਲਾਂ ਉੱਠਣੀਆਂ ਸ਼ੁਰੂ ਹੋਈਆਂ, ਖਾਸ ਕਰ ਜੇ ਮੈਂ ਕਹਾਂ ਪਿਛਲੇ ਦੋ ਤਿੰਨ ਸਾਲ ਤੋਂ ਜਦ ਦੀ ਸਰਕਾਰ ਬਣੀ ਹੈ, ਚੈਨਲ ਬੰਦ ਹੋ ਗਿਆ, ਬੱਸਾਂ ਬੰਦ ਕਰਾ ਦਿੱਤੀਆਂ ਗਈਆਂ, ਉਸ ਤੋਂ ਬਾਅਦ ਥੋੜਾ ਜਿਹਾ ਸੁਖਬੀਰ ਬਾਦਲ ਕਿਤੇ ਨਾ ਕਿਤੇ ਆਪਣੇ ਹੀ ਬੰਦਿਆਂ ਦੇ ਵਿੱਚ ਥੋੜਾ ਕੱਦ ਛੋਟਾ ਹੁੰਦਾ ਗਿਆ, ਜੋ ਪ੍ਰਕਾਸ਼ ਸਿੰਘ ਬਾਦਲ ਦਾ ਕੱਦ ਸੀ ਉਹ ਨਹੀਂ ਕੱਦ ਨੂੰ ਕਾਇਮ ਕਰ ਰੱਖ ਸਕੇ।
ਦੇਖੋ ਪ੍ਰਕਾਸ਼ ਸਿੰਘ ਬਾਦਲ ਦੇ ਕੱਦ ਦਾ ਤਾਂ ਮੁੱਖ ਮੰਤਰੀ ਪੰਜਾਬ ਦੇ ਵਿੱਚ ਜੰਮਣਾ ਹੀ ਮੁਸ਼ਕਲ ਹੈ ਵੱਡੀ ਗੱਲ ਤਾਂ ਇਹ ਹੈ ਵੀ ਜਿਹੜਾ ਇਹ ਸੁਖਬੀਰ ਬਾਦਲ ਫਾਇਦਾ ਉਠਾ ਰਿਹਾ ਹੈ, ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸ਼ਖਸੀਅਤ ਦਾ ਫਾਇਦਾ ਹੀ ਉਠਾ ਰਿਹਾ ਹੈ।
ਜੀ ਜੀ ਜੀ, ਸਹੀ ਗੱਲ
ਬੱਸਾਂ ਬੰਦ ਜੋ ਵੀ ਹੋਇਆ, ਮਤਲਬ ਕੱਦ ਛੋਟਾ ਹੋਇਆ। ਇਹ ਤਾਂ ਹੁਣ ਦੇਖੋ ਜੇ ਕੋਈ ਵੀ ਰਾਜਨੀਤਿਕ ਲੀਡਰ ਹੈ ਨਾ ਜੀ, ਜਿਹੜੀ ਉਹਦੀ ਔਲਾਦ ਹੁੰਦੀ ਹੈ ਉਹ ਬੰਦੂਕਾਂ ਦੇ ਸਾਏ ਦੇ ਵਿੱਚ ਹੀ ਜਿਉਂਦੀ ਹੈ ਉਹਦਾ ਮਾਨਸਿਕ ਵਿਕਾਸ, ਉਹਦਾ ਬੌਧਿਕ ਵਿਕਾਸ ਓਨਾ ਨਹੀਂ ਹੁੰਦਾ ਜਿੰਨਾ ਇੱਕ ਆਮ ਪਬਲਿਕ ਦੇ ਵਿੱਚ ਵਿਚਰਨ ਨਾਲ ਹੁੰਦਾ।
ਹਾਂਜੀ, ਜੀ,
ਇਹ ਇੱਕ ਸੋਚ ਹੁੰਦੀ ਹੈ ਜੀ, ਸੋਚ ਓਨੀ ਨਹੀਂ ਪਨਪਦੀ ਜਿੰਨੀ ਸੋਚ ਚਾਹੀਦੀ ਹੁੰਦੀ ਹੈ।
ਜੀ।
ਇੱਕ ਲੀਡਰ ਦਾ ਬੱਚਾ ਹੋਣ ਦੇ ਕਾਰਨ ਹੀ ਲੋਕਾਂ ਦੇ ਉੱਤੇ ਇਹ ਮਤਲਬ ਰਾਜ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਜੋ ਅੱਜ ਕੱਲ ਦੇ ਲੋਕ ਸਮਝ ਰਹੇ ਨੇ।
ਹਰਜਿੰਦਰ ਜੀ, ਆਪਣੇ ਨਾਲ ਤੁਹਾਡੇ ਤੁਹਾਡੇ ਹਰਮਨ ਪਿਆਰੇ ਤੇ ਸਾਡੇ ਸੀਨੀਅਰ ਪੱਤਰਕਾਰ ਜੁੜ ਗਏ ਨੇ ਸੰਜੀਵ ਸ਼ਰਮਾ ਜੀ, ਉਹਨਾਂ ਦੀ ਵੀ ਰਾਏ ਲੈਣੇ ਆ। ਇੱਕ ਮਿੰਟ ਤੁਸੀਂ ਹੋਲਡ ਕਰਿਓ, ਫੋਨ ਨਾ ਕੱਟਿਓ। ਸੰਜੀਵ ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਲਾਈਵ ਪ੍ਰੋਗਰਾਮ 'ਚ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਮੈਨੂੰ ਪਤਾ ਵੀ ਤੁਸੀਂ ਮੁੱਦਾ ਸੁਣ ਰਹੇ ਹੋਣੇ, ਤਾਂ ਹੀ ਤੁਸੀਂ ਬੈਕ ਕਾਲ ਆਪ ਹੀ ਕਰ ਲਈਏ। ਦੇਖੋ
ਅਹ ਬਿਲਕੁਲ, ਦੇਖੋ, ਸੁਖਬੀਰ ਬਾਦਲ ਦੀ ਜੇ ਗੱਲ ਕਰੀਏ ਵੀ ਉਹਨਾਂ ਨੇ ਜਿਹੜਾ ਅਹ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀਆਂ ਕੀਤੀ ਹੋਈਆਂ ਕਾਰਜਕਾਰੀਆਂ ਦੇ ਉੱਤੇ ਜਿਹੜਾ ਸਟਾਪ ਲਾਇਆ ਜਾਂ ਉਹਦੇ ਉੱਤੇ ਇੱਕ ਜਿਹਨੂੰ ਕਹਿੰਦੇ ਨੇ ਦਾਗ ਲਾਇਆ, ਇਸ ਦਾ ਦਾਗ ਹੀ ਕਹੂੰਗੇ, ਕਿਉਂਕਿ ਅਹ, ਜਿਹੜੇ ਬੰਦੇ ਨੇ ਪੰਜ ਵਾਰ ਸੀਐਮ ਦੀ ਕੁਰਸੀ ਰੱਖੀ ਹੋਵੇ, ਲਾਸਟ ਟਾਈਮ ਦੇ ਵਿੱਚ ਆ ਕੇ, ਜ਼ਿੰਦਗੀ ਦੇ ਲਾਸਟ ਟਾਈਮ ਦੇ ਵਿੱਚ ਆ ਕੇ ਉਹ ਬੰਦਾ ਚੋਣ ਮੈਦਾਨ ਦੇ ਵਿੱਚ ਹਾਰ ਜਾਵੇ, ਉਹ ਇੱਕ ਐਦਾਂ ਦੇ ਜਿਹਨੂੰ ਕਹਿੰਦੇ ਨੇ ਧੀ ਪੁੱਤ ਦੀ ਉਹ ਜਿਹੜੀ ਸਾਹਮਣੇ ਕਰੀ ਕਰਾਈ ਆ ਜਾਂਦੀ ਹੈ।
ਜੀ
ਦੇਖੋ, ਮੈਂ ਕੋਈ ਵਿਰੋਧਤਾ ਨਹੀਂ ਕਰਦਾ ਅਕਾਲੀ ਦਲ ਪਾਰਟੀ ਦੀ, ਮੈਂ ਕੋਈ ਸਪੋਰਟ ਨਹੀਂ ਕਰਦਾ, ਅਸੀਂ ਸਿੱਧਾ ਕਹਿੰਦੇ ਹਾਂ ਜੋ ਹੋਣਾ ਚਾਹੀਦਾ ਹੈ।
ਜੀ।
ਦੇਖੋ, ਹੁਣ ਹੁਣ ਤੱਕ ਜਿਹੜੀਆਂ ਧੱਕੇਸ਼ਾਹੀਆਂ ਇਸ ਪਾਰਟੀ ਦੇ ਵਿੱਚ ਚੱਲਦੀ ਆਈਆਂ, ਉਹ ਪਾਰਟੀ ਦਾ ਗ੍ਰਾਫ ਗਿਰਨ ਦਾ ਕਾਰਨ ਇਹ ਉਹ ਹੈ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਹਮੇਸ਼ਾ ਹੀ ਜਿਹੜੀ ਆਪਣੀ ਮੈਂ ਮੇਰੀ ਜਾਂ ਆਪਣੀ ਕੁਰਸੀ ਨੂੰ ਜਿਹੜਾ ਕਿਤੇ ਨਾ ਕਿਤੇ ਕਾਇਮ ਰੱਖਣ ਦੀ ਗੱਲ ਕੀਤੀ ਹੈ, ਚਾਹੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਹੋਵੇ, ਚਾਹੇ ਉਹ ਅਕਾਲੀ ਦਲ ਪਾਰਟੀ ਦੀ ਗੱਲ ਹੋਵੇ ਜੀ।
ਸ਼ਰਮਾ ਜੀ, ਕਈ ਕਈ ਸੀਨੀਅਰ ਨੇਤਾ ਪਾਰਟੀ ਤੋਂ ਅਲੱਗ ਹੋ ਗਏ। ਅਸੀਂ ਦੋ ਦਿਨ ਪਹਿਲਾਂ ਖਬਰ ਵੀ ਨਸ਼ਰ ਕੀਤੀ ਹੈ ਕਿ ਉਹ ਕਾਰਨ ਨਹੀਂ, ਉਹ ਸੁਖਬੀਰ ਬਾਦਲ ਨੂੰ ਚਾਹੁੰਦੇ ਸੀ ਪਹਿਲਾਂ ਹੀ ਅਸਤੀਫਾ ਦੇਣ। ਜੇ ਸੁਖਬੀਰ ਬਾਦਲ ਪਹਿਲਾਂ ਅਸਤੀਫਾ ਦੇ ਦਿੰਦੇ, ਗੱਲ ਮੰਨ ਜਾਂਦੇ, ਤਾਂ ਜੋ ਸੀਨੀਅਰ ਲੀਡਰ ਯਾਨੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹਿੰਦੇ।
ਹਾਂ, ਬਿਲਕੁਲ ਰਹਿੰਦੇ। ਦੇਖੋ, ਇੱਕ ਪਾਸੇ ਤਾਂ ਅਸੀਂ ਅਕਾਲੀ ਦਲ ਪਾਰਟੀ ਦੀ ਗੱਲ ਕਰਦੇ ਹਾਂ, ਇੱਕ ਪਾਸੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰਦੇ ਹਾਂ ਜੀ।
ਜੀ।
ਦੇਖੋ, ਮੈਂ ਬਹੁਤ ਵਾਰ ਆਪਣਾ ਤਰਕ ਦਿੱਤਾ ਹੈ ਵੀ ਰਾਜਨੀਤਿਕ ਪਾਰਟੀ ਦੇ ਨਾਲ ਕਿਸੇ ਧਾਰਮਿਕ ਸੰਸਥਾ ਦਾ, ਧਾਰਮਿਕ ਪਾਰਟੀ ਦਾ ਕੋਈ ਨਾਤਾ ਨਹੀਂ ਹੋਣਾ ਚਾਹੀਦਾ ਦੂਰ ਦੂਰ ਤੱਕ ਜੀ, ਕਿਉਂਕਿ ਆਪਣੇ ਹਥਿਆਰ ਆਪੇ ਬਣਾ ਕੇ ਆਪੇ ਚਲਾਉਣੇ ਉਹ ਅਕਾਲੀ ਦਲ ਪਾਰਟੀ ਸਰਕਾਰ ਦੇ ਕਾਰਜਕਾਰੀ ਤੋਂ ਦਿਖਦਾ ਹੈ।
ਜੀ।
ਅਸੀਂ ਅਕਾਲੀ ਦਲ ਪਾਰਟੀ ਦੀ ਸਰਕਾਰ ਦੇ ਵਿੱਚ ਗਲਤੀਆਂ ਕੀਤੀਆਂ, ਅਸੀਂ ਸ਼੍ਰੀ ਦਰਬਾਰ ਸਾਹਿਬ, ਹਰਿਮੰਦਰ ਸਾਹਿਬ, ਅੰਮ੍ਰਿਤਸਰ ਸਾਹਿਬ ਜਾ ਕੇ ਕਿਤੇ ਨਾ ਕਿਤੇ ਅਸੀਂ ਆਪਣੀ ਭੁੱਲਾਂ ਬਖਸ਼ਾਉਣ ਦੀ ਗੱਲ ਕਰਦੇ ਹਾਂ। ਠੀਕ ਹੈ, ਪ੍ਰਮਾਤਮਾ ਦਾ ਦਰ ਹੈ, ਉੱਥੇ ਭੁੱਲ ਬਖਸ਼ਾਉਣੀ ਚਾਹੀਦੀ ਹੈ, ਸਭ ਤੋਂ ਵੱਡਾ ਦਰ ਉਹ ਹੈ।
ਜੀ।
ਲੇਕਿਨ ਜਿਹੜੀਆਂ ਤੁਸੀਂ ਸਮਾਜਿਕ ਗਲਤੀਆਂ ਕੀਤੀਆਂ, ਤੁਸੀਂ ਕਾਨੂੰਨਨ ਤੌਰ ਤੇ ਗਲਤੀਆਂ ਕੀਤੀਆਂ, ਤੁਸੀਂ ਸੰਵਿਧਾਨ ਦੇ ਵਿੱਚ ਰਹਿ ਕੇ ਗਲਤੀਆਂ ਕੀਤੀਆਂ, ਉਹ ਗਲਤੀਆਂ ਦਾ ਨਿਪਟਾਰਾ ਤਾਂ ਜਿਹੜਾ ਮੌਜੂਦਾ ਸਰਕਾਰ ਜਾਂ ਮੌਜੂਦਾ ਕਾਨੂੰਨ ਹੁੰਦਾ ਹੈ, ਮੌਜੂਦਾ ਮਾਣਯੋਗ ਅਦਾਲਤਾਂ ਹੁੰਦੀਆਂ, ਉਹਨਾਂ ਨੇ ਕਰਨੀ ਹੁੰਦੀ ਹੈ। ਲੇਕਿਨ ਉਸ ਅਦਾਲਤ ਨੂੰ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਤੇ ਨਾ ਕਿਤੇ ਹਮੇਸ਼ਾ ਇਹੀ ਸਮਝਿਆ ਵੀ ਬਸ ਮੇਰੀ ਮੁੱਠੀ ਦੇ ਵਿੱਚ ਔਰ ਇਹਦੀ ਵੀ ਕਾਰਜਕਾਰੀ ਪ੍ਰਧਾਨ ਤੋਂ ਲੈ ਕੇ ਜਿੰਨੇ ਵੀ ਹੋਰ ਉੱਥੇ ਨਾਲ ਲੋਕ ਜੁੜੇ ਹੋਏ ਹੁੰਦੇ ਆ, ਉਹਨਾਂ ਨੂੰ ਹਮੇਸ਼ਾ ਹੀ ਆਪਣੇ ਹੱਥ ਦੇ ਵਿੱਚ ਰੱਖਣ ਦੀ ਜਿਹੜੀ ਗੱਲ ਕੀਤੀ ਹੈ। ਹੁਣ ਉਹਨਾਂ ਨੂੰ ਉਹਨਾਂ ਨੇ ਪਸ਼ਚਾਤਾਪ ਕਰਨਾ ਸੀ ਜਾਂ ਪਸ਼ਚਾਤਾਪ ਕੀਤਾ ਸੀ ਜਾਂ ਉੱਥੇ ਜਾ ਕੇ ਭੁੱਲ ਬਖਸ਼ਾਈ ਸੀ, ਜੋ ਅੱਗੇ ਤੋਂ ਸੇਵਾ ਲਗਾਈ ਗਈ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਤਾਂ ਉਹ ਸੇਵਾ ਵੀ ਪੂਰੀ ਨਹੀਂ ਨਿਭਾਈ। ਇੱਕ ਪਾਸੇ ਤੁਸੀਂ ਡਰਾਮੇਬਾਜ਼ੀ ਕਰਦੇ ਹੋ, ਇੱਕ ਪਾਸੇ ਤੁਸੀਂ ਕੌਮ ਦੀ ਗੱਲ ਕਰਦੇ ਹੋ, ਇੱਕ ਪਾਸੇ ਤੁਸੀਂ ਪਾਰਟੀ ਦੀ ਗੱਲ ਕਰਦੇ ਹੋ ਜੀ।
ਨਹੀਂ, ਪਰ ਪਰ ਉਹਨਾਂ ਨੇ ਆਪਣੀ ਦੇਖੋ ਸਜ਼ਾ ਤਾਂ ਕੀਤੀ ਹੈ ਨਾ ਪੂਰੀ। ਉਹਨਾਂ ਨੇ ਪਲਸਤਰ ਲੱਗਿਆ ਸੀ ਪੈਰ ਤੇ, ਤਾਂ ਵੀ ਉੱਥੇ ਜਿਹੜੀ ਸੇਵਾ ਉਹ ਸਜ਼ਾ ਦਿੱਤੀ ਗਈ ਧਾਰਮਿਕ ਉਹ ਕੀਤੀ ਹੈ ਨਾ।
ਦੇਖੋ, ਮੈਂ ਖੇਤਾਂ 'ਚ ਕੰਮ ਨਹੀਂ ਕਰੂੰਗਾ, ਮੇਰਾ ਬਾਪੂ ਕਹਿ ਦੂਗਾ ਖੇਤਾਂ 'ਚ ਕੰਮ ਕਰ ਜਾ ਕੇ, ਮੈਂ ਦਾਤੀ ਚੱਕ ਲੂੰਗਾ, ਲੇਕਿਨ ਨਾਲ ਮੈਂ ਪੱਟੀ ਬੰਨ ਲੂੰਗਾ, ਮੈਂ ਹੱਥ ਤੇ ਪੱਟੀ ਬੰਨ ਲੂੰਗਾ ਵੀ ਮੇਰੇ ਤਾਂ ਸੱਟ ਵੱਜੀ ਵੇ ਬਾਪੂ ਜੀ, ਮੈਂ ਕੱਖ ਨਹੀਂ ਵੱਢ ਸਕਦਾ, ਮੈਂ ਕੱਖ ਕੰਡਾ ਨਹੀਂ ਕਰ ਸਕਦਾ।
ਜੀ
ਉਹੀ ਕੰਮ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਰਿਆ, ਠੀਕ ਹੈ, ਸਜ਼ਾ ਲੱਗ ਗਈ, ਉਸ ਤੋਂ ਬਾਅਦ ਪਲਸਤਰ ਲੱਗ ਗਿਆ, ਪਲਸਤਰ ਖੁੱਲ ਵੀ ਗਿਆ। ਫੇਰ ਤੁਸੀਂ ਇੱਕ ਸੋਸ਼ਲ ਮੀਡੀਆ ਦੇ ਜ਼ਰੀਏ ਬਹੁਤ ਵੀਡੀਓ ਦੇਖੀ ਹੋਣੀ, ਬਹੁਤ ਵਾਇਰਲ ਹੋਈ ਆ ਉਹ, ਵੀ ਇੱਕ ਜਗ੍ਹਾ ਤੇ ਸੁਖਬੀਰ ਬਾਦਲ ਨੇ ਉੱਠਣਾ ਹੁੰਦਾ, ਉੱਠ ਕੇ ਥੋੜ੍ਹਾ ਜਿਹਾ ਤੇਜ਼ ਚੱਲਣਾ ਹੁੰਦਾ, ਉਹ ਭੁੱਲ ਜਾਂਦੇ ਆ ਵੀ ਪਲਸਤਰ ਵਾਲੀ ਲੱਤ ਪਹਿਲਾਂ ਮੈਂ ਲਾ ਕੇ ਚੱਲ ਰਿਹਾ ਕਿ ਮੈਂ ਬਿਨਾਂ ਪਲਸਤਰ ਤੇ ਪਹਿਲਾਂ ਲੱਤ ਲਾਉਣੀ ਆ, ਉਹੀ ਭੁੱਲ ਗਏ ਵੀ ਮੇਰੀ ਲੱਤ ਤੇ ਪਲਸਤਰ ਕਿਹੜੀ ਤੇ ਲੱਗਿਆ ਹੋਇਆ। ਇਸ ਤੋਂ ਵੱਡਾ ਹੋਰ ਉਦਾਹਰਨ ਕਿਆ ਹੋ ਸਕਦੀ ਹੈ ਜੀ?
ਜੀ ਰਜਿੰਦਰ ਜੀ ਨੂੰ ਸਵਾਲ ਕਰਾਂਗਾ। ਰਜਿੰਦਰ ਜੀ, ਯਾਨੀ ਕਿ ਸ਼ਰੇਆਮ ਸਵਾਲ ਉੱਠੇ ਨੇ ਵੀ ਜਿਹੜੀ ਧਾਰਮਿਕ ਸਜ਼ਾ ਲੱਗੀ ਸੀ ਉਹਦੇ ਵਿੱਚ ਵੀ ਹੇਰਾਫੇਰੀ ਕੀਤੀ ਗਈ, ਤਾਂ ਹੀ ਦੇਖੋ ਅੱਜ ਰੱਬ ਨੇ ਇਹ ਦਿਨ ਦਿਖਾ ਰਹੇ ਹੈ।
ਦੇਖੋ ਜੀ, ਇਹ ਤਾਂ ਸ਼ੰਕਾ ਹੈਗੀ ਆ ਲੋਕਾਂ ਨੂੰ, ਧਾਰਮਿਕ ਸਜ਼ਾ ਵੀ ਪੂਰੀ ਨਹੀਂ ਕੀਤੀ ਜਾਂ ਉਹਦੇ ਵਿੱਚ ਵੀ ਕੋਈ ਗੋਲਮੋਲ ਗੱਲ ਹੈ। ਇਹ ਬਾਕੀ ਮਤਲਬ ਲੋਕਾਂ ਦੇ ਮਨਾਂ ਦੇ ਵਿੱਚ ਇਹ ਇੱਕ ਵਹਿਮ ਹੈ, ਚਾਹੇ ਇਹ ਸ਼ੰਕਾ ਹੈ, ਇਹ ਹੈਗੀ ਹੈ। ਦੂਜੀ ਗੱਲ ਜਿਹੜੀ ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ, ਮਤਲਬ ਵੀ ਪੱਤਰਕਾਰਾਂ ਨੇ ਪੁੱਛਿਆ ਉਹਨਾਂ ਨੂੰ, ਕਹਿੰਦੇ ਵੀ ਉਹ ਸੱਤ ਮੈਂਬਰੀ ਕਮੇਟੀ ਦਾ ਕੀ ਬਣੂ? ਉਹ ਕਹਿੰਦੇ ਵੀ ਸੱਤ ਮੈਂਬਰੀ ਕਮੇਟੀ ਸਟੈਂਡ ਹੈ, ਜੇਕਰ ਸੱਤ ਮੈਂਬਰੀ ਕਮੇਟੀ ਦੇ ਮੁਤਾਬਕ ਕੰਮ ਨਾ ਕੀਤਾ ਤਾਂ ਜਿਹੜਾ ਤਾਂ ਇਸ ਗੱਲ ਨੂੰ ਆਨਾਕਾਨੀ ਦਾ ਇੱਕ ਹਿੱਸਾ ਗਿਣਿਆ ਜਾਊਗਾ।
ਜੀ। ਜੀ, ਤੁਹਾਨੂੰ ਤੁਹਾਨੂੰ ਲੱਗਦਾ ਵੀ ਹੁਣ ਸੱਤ ਮੈਂਬਰੀ ਕਮੇਟੀ ਦੀ ਯਾਦ ਆ ਗਈ?
ਦੇਖੋ ਜੀ, ਸੱਤ ਮੈਂਬਰੀ ਜੋ ਅਕਾਲ ਤਖਤ ਸਾਹਿਬ ਵੱਲੋਂ ਜੋ ਕੋਈ ਹੁਕਮ ਹੈ ਉਹਦੇ ਮੁਤਾਬਕ ਤਾਂ ਇਹਨਾਂ ਨੂੰ ਕਰਨਾ ਪਊ, ਚਾਹੇ ਅੱਜ ਕਰਨ ਚਾਹੇ ਕੱਲ ਕਰਨ। ਨਹੀਂ ਕਰਨਗੇ ਤਾਂ ਇਹ ਪੰਥ ਨੂੰ ਮਤਲਬ ਪਹਿਲੀ ਗੱਲ ਤਾਂ ਇਹ ਹੈ ਜੀ, ਹਲੇ ਜਦੋਂ ਇਹਨਾਂ ਨੇ ਅਕਾਲ ਤਖਤ ਉਸ ਤੋਂ ਬਾਅਦ ਪੰਥ ਪੰਥ ਨੂੰ ਵੀ ਜਿੱਤਣਾ ਹੈ, ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਦੇ ਦਿਲ ਵੀ ਜਿੱਤਣੇ ਨੇ, ਉਦੋਂ ਬਾਅਦ ਇਲੈਕਸ਼ਨਾਂ ਦੇ ਵਿੱਚ ਆਉਣ ਦਾ ਕੋਈ ਫਾਇਦਾ ਹੈ?
ਜੀ
ਜੇ ਕਹੇ ਵੀ ਆਪਾਂ ਨਾ ਤਾਂ ਅਕਾਲ ਤਖਤ ਸਾਹਿਬ ਤੋਂ, ਨਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ, ਨਾ ਪੰਥ ਦਾ ਮਨ ਜਿੱਤੀਏ, ਫਿਰ ਇਲੈਕਸ਼ਨਾਂ 'ਚ ਆਉਣ ਦਾ ਫਾਇਦਾ ਕੋਈ ਨਹੀਂ ਜੀ। ਇਲੈਕਸ਼ਨਾਂ ਦੇ ਟਾਈਮ ਦੋ ਰਹਿ ਗਏ ਸਰ, ਇੱਕ ਤਾਂ ਵੋਟਾਂ ਪੈਣਗੀਆਂ ਸਤਾਈ 'ਚ, ਇੱਕ ਪੈਣਗੀਆਂ ਉਦੋਂ ਬਾਅਦ ਬੱਤੀ ਤੇਤੀ 'ਚ।
ਜੀ ਹਾਂਜੀ ਜੀ
ਸਿਰਫ ਦੋ ਇਲੈਕਸ਼ਨਾਂ ਨੇ ਪੰਜਾਬੀਆਂ ਵਾਸਤੇ। ਉਦੋਂ ਅਗਲੀ ਇਲੈਕਸ਼ਨ ਦੇ ਵਿੱਚ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੋਊਗਾ ਉਹ ਕੋਈ ਪ੍ਰਵਾਸੀ ਹੋਊਗਾ।
ਜੀ ਸੰਜੀਵ ਸ਼ਰਮਾ ਜੀ, ਬਹੁਤ ਵੱਡੀ ਗੱਲ, ਪੰਜਾਬ ਦਾ ਅਗਲਾ ਮੁੱਖ ਮੰਤਰੀ ਪ੍ਰਵਾਸੀ ਹੋ ਸਕਦਾ ਹੈ, ਕਿਉਂਕਿ ਇਹ ਲੋਕਾਂ ਨੂੰ ਹੁਣ ਦੇਖੋ, ਮੈਂ ਵੀ ਕਹਾਂਗਾ ਬਹੁਤ ਵਧੀਆ ਗੱਲ ਕੀ ਹੈ ਡਾਕਟਰ ਸਾਹਿਬ ਨੇ ਵੀ ਐਸਜੀਪੀਸੀ ਜਥੇਦਾਰ ਦਾ ਗੱਲ ਮੰਨਣੀ ਪਏਗੀ। ਤਾਂ ਜਥੇਦਾਰ ਤਾਂ ਇਹ ਕਹਿੰਦੇ ਘਰੋਂ ਕੱਢਦੇ ਨੇ, ਜਿਵੇਂ ਆਪਾਂ ਪਹਿਲਾਂ ਵੀ ਡਿਬੇਟ ਕੀਤੀ ਹੈ, ਜਥੇਦਾਰ ਦਾ ਜਿਵੇਂ ਬੀਬੀ ਜਗੀਰ ਕੌਰ ਹੀ ਕਹਿੰਦੀ ਸੀ ਵੀ ਜਥੇਦਾਰ ਦੇ ਕਹਿੰਦੀ ਵੀ ਪਰਚੀਆਂ ਨਿਕਲਦੀਆਂ, ਹਾਲਾਂਕਿ ਉਹ ਆਪ ਵੀ ਉਸ ਪ੍ਰਧਾਨਗੀ ਤੇ ਰਹੀਆਂ ਨੇ।
ਹਾਂ ਬਿਲਕੁਲ, ਦੇਖੋ ਜਿਹੜੇ ਇਲਜ਼ਾਮ ਲੱਗਦੇ ਆ ਉਹ ਜਿਵੇਂ ਡਾਕਟਰ ਸਾਹਿਬ ਕਹਿੰਦੇ ਸ਼ੰਕਾ, ਦੇਖੋ ਸ਼ੰਕਾ ਹੈਗੀ, ਅਸੀਂ ਵੀ ਕਹਿੰਦੇ ਵੀ ਸ਼ੰਕਾ ਹੈ, ਲੋਕ ਤਦੇ ਬੋਲਦੇ ਵੀ ਸ਼ੰਕਾ ਤੇ ਨੂੰ ਜਿਹੜਾ ਕਿਤੇ ਨਾ ਕਿਤੇ ਸੱਚਾਈ ਦੇ ਰੂਪ ਵਿੱਚ ਵੀ ਸਰਦਾਰ ਸੁਖਬੀਰ ਸਿੰਘ ਆਪੇ ਬਦਲਦੇ ਆ ਜੀ।
ਉਹ ਲੋਕਾਂ ਦੀ ਸ਼ੰਕਾ ਦੂਰ ਇਸੀ ਕਰਕੇ ਹੁੰਦੀ ਹੈ ਵੀ ਉਹਨਾਂ ਦੇ ਵੱਲੋਂ ਜੋ ਲੋਕਾਂ ਨੇ ਸੋਚਿਆ ਹੁੰਦਾ, ਉਹ ਸੁਖਬੀਰ ਸਿੰਘ ਬਾਦਲ ਉਸੀ ਪੈੜਾਂ ਤੇ ਚੱਲਦੇ ਆ। ਦੇਖੋ, ਮੈਂ ਇੱਕ ਵਾਰ ਗੱਲ ਕੀਤੀ ਸੀ ਵੀ ਦੇਖੋ, ਅਗਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪਾਰਟੀ ਦਾ ਨਾਮ ਉੱਚਾ ਕਰਨਾ ਹੈ, ਸਰਦਾਰ ਪ੍ਰਕਾਸ਼ ਸਿੰਘ ਦਾ ਬਾਦਲ ਬਾਦਲ ਸਾਹਿਬ ਦਾ ਨਾਮ ਉੱਚਾ ਕਰਨਾ ਹੈ, ਕਿਤੇ ਨਾ ਕਿਤੇ ਜਿਹੜੇ ਲੋਕ ਡਿਜ਼ਰਵ ਕਰਦੇ ਆ ਜਾਂ ਜਿਹੜੇ ਲੋਕ ਪੁਰਾਣੇ ਵੱਡੇ ਚਿਹਰੇ ਜਾਂ ਜਿਨ੍ਹਾਂ ਨੂੰ ਤਜਰਬਾ ਹੈ, ਉਹਨਾਂ ਲੋਕਾਂ ਨੂੰ ਅੱਗੇ ਲੈ ਕੇ ਆਉਣ ਦੀ ਜ਼ਰੂਰਤ ਹੈ। ਇਹ ਕੁਰਸੀ ਨੂੰ, ਇਹ ਮੈਂ ਮੇਰੀ ਨੂੰ ਪਿੱਛੇ ਛੱਡਣਾ ਪਊਗਾ। ਬੀਬਾ ਹਰਸਿਮਰਤ ਕੌਰ ਬਾਦਲ ਨੇ ਕਿਹਾ ਸੀਗਾ ਵੀ ਜਿਹੜਿਆਂ ਨੇ ਬੇਅਦਬੀ ਕੀਤੀ ਹੈ, ਮੈਂ ਇਹ ਨਹੀਂ ਕਹਿੰਦਾ ਵੀ ਉਹਨਾਂ ਨੇ ਕੀਤੀ ਹੈ ਜਾਂ ਕਰਾਈ ਹੈ, ਉਹਨਾਂ ਦੇ ਬੋਲ ਦੀ ਗੱਲ ਹੈ ਵੀ ਜਿਨ੍ਹਾਂ ਨੇ ਬੇਅਦਬੀ ਕੀਤੀ ਹੈ, ਜਿਨ੍ਹਾਂ ਨੇ ਲੋਕਾਂ ਤੇ ਜ਼ੁਲਮ ਢਾਇਆ, ਉਹ ਪ੍ਰਮਾਤਮਾ ਦੇਖਦਾ, ਪ੍ਰਮਾਤਮਾ ਦੇ ਘਰ 'ਚ ਦੇਰ ਆਏ ਹਨੇਰ ਨਹੀਂ। ਫਿਰ ਅੱਜ ਪਾਰਟੀ ਦਾ ਗ੍ਰਾਫ ਕਿੱਥੇ ਚਲੇ ਗਿਆ ਜੀ? ਤੁਹਾਡੇ ਕਹੇ ਹੋਏ ਬੋਲ ਤੁਹਾਡੇ ਅੱਗੇ ਆ ਕੇ ਪੈ ਗਏ। ਇਸ ਤੋਂ ਵੱਡੀ ਉਦਾਹਰਨ ਕਿਆ ਹੋ ਸਕਦੀ ਹੈ ਜੀ?
ਜੀ ਦੇਖੋ, ਲੋਕ ਨਾ ਕਿਸੇ ਟਾਈਮ ਬਹੁਤ, ਮੈਂ ਛੋਟਾ ਹੁੰਦਾ ਸੀ, ਲੋਕ ਬੜਾ ਵਿਸ਼ਵਾਸ ਕਰਦੇ ਸੀ ਸ਼੍ਰੋਮਣੀ ਅਕਾਲੀ ਦਲ ਇੱਕ ਪੰਥਕ ਪਾਰਟੀ ਹੈ, ਮੰਨਦੇ ਆ ਹੈਗੀ ਆ ਪਾਰਟੀ, ਪਰ ਕਈ ਅਜਿਹੇ, ਅਸੀਂ ਇਕੱਲੇ ਸੁਖਬੀਰ ਸਿੰਘ ਬਾਦਲ ਨੂੰ ਜ਼ਿੰਮੇਵਾਰ ਨਹੀਂ ਠਹਿਰਾਉਂਦੇ, ਕਈ ਅਜਿਹੇ ਯਾਨੀ ਕਿ ਚਿਹਰੇ ਸਾਹਮਣੇ ਆਏ, ਤੁਸੀਂ ਵੀ ਪੁਰਾਣੇ ਹੋ, ਤੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਗ੍ਰਾਫ ਕੀ ਪਾਰਟੀ ਦਾ ਨਾਮ ਹੀ ਖਤਮ ਹੋ ਗਿਆ। ਜਿਹੜੇ ਇਕੱਲੇ ਪ੍ਰਕਾਸ਼ ਸਿੰਘ ਬਾਦਲ, ਜਿਵੇਂ ਤੁਸੀਂ ਕਿਹਾ ਪੰਜ ਵਾਰ ਮੁੱਖ ਮੰਤਰੀ, ਇਹ ਵੀ ਇਤਿਹਾਸ ਹੈ ਇੱਕ ਪੂਰੇ ਸਾਡੇ ਭਾਰਤ ਦੇਸ਼ ਦੇ ਵਿੱਚ ਕਿ ਉਹ ਪਹਿਲੇ ਮੁੱਖ ਮੰਤਰੀ ਹੈ ਜਿਨ੍ਹਾਂ ਨੇ ਪੰਜ ਸਾਲ ਕੰਮ ਕੀਤਾ, ਯਾਨੀ ਮੁੱਖ ਮੰਤਰੀ ਦੇ ਬੜੇ ਵਧੀਆ ਕੰਮ ਕੀਤੇ, ਅਸੀਂ ਮੰਨਦੇ ਹਾਂ, ਪਰ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਲਹਿ ਤੇ ਚੱਲੇ ਹੀ ਨਹੀਂ। ਮੈਂ ਇੱਕ ਉਦਾਹਰਨ ਤੁਹਾਨੂੰ ਬਾਅਦ ਚੋਂ ਦਾਂਗਾ। ਇੱਕ ਮੈਂ ਉਹਨਾਂ ਦੀ ਇੰਟਰਵਿਊ ਕੀਤੀ ਸੀ ਪ੍ਰਕਾਸ਼ ਸਿੰਘ ਬਾਦਲ ਦੀ, ਤਾਂ ਉਦੋਂ ਇਹ ਉਪ ਮੁੱਖ ਮੰਤਰੀ ਬਣਾਏ ਗਏ ਸੀ, ਤਾਂ ਅਸੀਂ ਗੱਲਬਾਤ ਕੀਤੀ ਉਹਨਾਂ ਦੀ ਕੋਠੀ ਦੇ ਵਿੱਚ ਹੀ ਲੰਬੀ, ਤਾਂ ਅਸੀਂ ਕਿਹਾ ਵੀ ਥੋੜਾ ਪਾਰਟੀ ਦਾ ਗ੍ਰਾਫ ਨੀਚੇ ਆ ਰਿਹਾ, ਤਾਂ ਸੁਖਬੀਰ ਸਿੰਘ ਬਾਦਲ ਪਿੱਛੇ ਚੁਬਾਰੇ ਦੇ ਉੱਪਰ ਖੜੇ ਸੀ, ਤਾਂ ਉਹਨਾਂ ਨੇ ਕਿਹਾ ਵੀ ਕਾਕਾ ਜੀ ਮੇਰੀ ਗੱਲ ਸੁਣਦੇ ਹੀ ਨਹੀਂ। ਸ਼ਰਮਾ ਜੀ ਮੈਂ ਸਹੀ ਗੱਲ ਕਹਿ ਰਿਹਾ? ਇਹ ਵਰਡਿੰਗ ਸੀ ਉਹਨਾਂ ਦੀ, ਕਾਕਾ ਜੀ ਕਹਿੰਦੇ ਮੇਰੀ ਇਹ ਗੱਲ ਸੁਣਦੇ ਨਹੀਂ, ਮੈਂ ਬਹੁਤ ਵੱਡੀ ਗਲਤੀ ਕਰਤੀ, ਪਰ ਹੁਣ ਕਿਵੇਂ ਨਿਬੇੜਾਂ। ਉਹ ਅੱਜ ਕਾਕਾ ਜੀ ਕਰਕੇ ਆਹ ਹਾਲ ਹੋ ਗਿਆ। ਦੇਖੋ, ਇਹ ਤਾਂ ਸ਼੍ਰੋਮਣੀ ਅਕਾਲੀ ਦਲ ਪੂਰਾ ਹੀ ਯਾਨੀ ਕਿ ਉਹਦੇ ਵਿੱਚ ਆ ਗਿਆ ਨਾ ਜਾਂਚ। ਹੁਣ ਇਹ ਮਜੀਠੀਆ ਸਾਹਿਬ ਤੁਸੀਂ ਕਿ ਦੱਸ ਰਹੇ ਸੀ, ਮਜੀਠੀਆ ਸਾਹਿਬ ਦੀ ਅੱਜ ਦੀ ਵੀਡੀਓ ਹੈ ਕਦੇ ਕੱਲ ਕੱਲ ਸ਼ਾਮ ਦੀ ਹੈ, ਉਹ ਕਹਿੰਦੇ ਇਹ ਤਾਂ ਬੜਾ ਗਲਤ ਕੀਤਾ ਗਿਆ, ਪ੍ਰੈਸ਼ਰ ਦੇ ਵਿੱਚ ਕਹਿੰਦੇ ਅਸਤੀਫਾ ਦਵਾਇਆ ਗਿਆ।
ਦੇਖੋ, ਮਜੀਠੀਆ ਸਾਹਿਬ ਇੱਕ ਪਾਸੇ ਤਾਂ ਕਹਿ ਰਿਹਾ ਗਲਤ ਕੀਤਾ ਗਿਆ, ਦੂਜੇ ਪਾਸੇ ਕਹਿ ਰਹੇ ਹੋ ਤਾਂ ਅਸਤੀਫਾ ਦੇ ਕੇ ਸਾਈਡ ਤੇ ਹੋ ਗਏ ਜੀ।
ਜੀ।
ਦੂਜੇ ਪਾਸੇ ਕਹਿ ਰਹੇ ਵੀ ਦੋ ਦੋ ਮਹੀਨੇ ਹੋ ਗਏ ਅਸਤੀਫਾ ਦਿੱਤੇ ਇਹਨੂੰ, ਸਰਦਾਰ ਸੁਖਬੀਰ ਬਾਦਲ ਤੇ ਬਾਦਲ ਦਾ ਤਾਂ ਕੋਈ ਲੈਣਾ ਦੇਣਾ ਹੀ ਨਹੀਂ ਹੈਗਾ ਉੱਥੇ ਪ੍ਰਧਾਨਗੀ ਨਾਲ, ਨਾ ਉਹ ਆਉਂਦੇ ਨਾ ਜਾਂਦੇ ਆ, ਉਹਨਾਂ ਦਾ ਫਿਰ ਕੀ ਨਾਮ ਜੋੜਿਆ ਜਾਂਦਾ ਪ੍ਰਧਾਨਗੀ ਚ, ਕੋਈ ਸਿੱਟਿਆ ਜਾਂਦਾ। ਦੇਖੋ, ਇਹਨਾਂ ਦੇ ਆਪਣੇ ਹੀ ਬਿਆਨ ਹੈ, ਇਹ ਆਪਣੇ ਆਪ ਬਿਆਨ ਬਣਾ ਕੇ ਆਪਣੇ ਆਪ ਲੋਕਾਂ 'ਚ ਛੱਡਣ ਦੀ ਗੱਲ ਕਰਦੇ ਆ। ਸੁਖਬੀਰ ਸਿੰਘ ਬਾਦਲ ਜਿਹੜਾ ਕੱਲਾ ਅਸੀਂ ਕਹਿੰਦੇ ਨਹੀਂ ਵੀ ਨਹੀਂ ਕੱਲਾ ਜ਼ਿੰਮੇਦਾਰ ਆ, ਬਿਲਕੁਲ ਕੱਲਾ ਜ਼ਿੰਮੇਦਾਰ ਨਹੀਂ। ਉਹਦੇ ਵਿੱਚ ਬਹੁਤ ਐਦਾਂ ਦੇ ਜਿਹੜੇ ਵੱਡੇ ਵੱਡੇ ਲੀਡਰ ਸੀਗੇ, ਵੱਡੇ ਵੱਡੇ ਜਿਨ੍ਹਾਂ ਨੂੰ ਅਸੀਂ ਚਿਹਰੇ ਕਹਿ ਦਿੰਦੇ ਹਾਂ, ਉਹ ਸੀਗੇ, ਉਹਨਾਂ ਨੇ ਕਿਤੇ ਨਾ ਕਿਤੇ ਨਾਲ ਲੱਗ ਕੇ, ਪੂਰੀ ਸਰਕਾਰ ਨੇ ਨਾਲ ਲੱਗ ਕੇ ਕਿਤੇ ਨਾ ਕਿਤੇ ਗਲਤੀਆਂ ਕੀਤੀਆਂ, ਉਹਨਾਂ ਲੋਕਾਂ ਨੇ ਗਲਤੀਆਂ ਕੀਤੀਆਂ ਜੋ ਅੱਜ ਪਾਰਟੀ ਨੂੰ ਭੁਗਤਣੀਆਂ ਪੈ ਰਹੀਆਂ। ਬਿਲਕੁਲ ਜਿੱਦਾਂ ਤੁਸੀਂ ਕਿਹਾ ਵੀ ਇੱਕ ਬਹੁਤ ਵਧੀਆ ਪਾਰਟੀ ਮੰਨਿਆ ਜਾਂਦਾ ਸੀ, ਮੰਨਿਆ ਜਾਂਦਾ ਨਹੀਂ ਸੀ, ਬਿਲਕੁਲ ਵਧੀਆ
ਕਾਹਦਾ?
ਉਹੀ ਜਿਹੜਾ ਉਹਨੇ ਉਹਦੇ
ਪਾਰਟੀ ਸੀ, ਬਿਲਕੁਲ ਵਧੀਆ ਪਾਰਟੀ ਬਣ ਸਕਦੀ ਹੈ, ਲੇਕਿਨ ਸੋਚ ਬਦਲ ਗਈ ਹੈ, ਬੰਦੇ ਜੇ ਚਿਹਰੇ ਬਦਲ ਗਏ ਹੈ, ਸੋਚ ਬਦਲ ਗਈ ਹੈ, ਇਸ ਕਰਕੇ ਜਿਹੜਾ ਪਾਰਟੀ ਦਾ ਗ੍ਰਾਫ ਨੀਚੇ ਆ ਗਿਆ।
ਮਿਸਤਰੀ ਨੂੰ ਦਿੱਤਾ ਸੀ। ਆਹ ਉਹਨੇ ਲਾ ਕੇ ਦਿੱਤਾ ਸੀ ਆਹ।
ਸੋਚ ਚੱਕਣੀ ਹੈ, ਪਾਰਟੀ ਦਾ ਗ੍ਰਾਫ ਚੱਕਣਾ ਹੈ ਤਾਂ ਸੋਚ ਉੱਪਰ ਕਰਨੀ ਪਊ।
ਇਹ ਤਾਂ ਬੱਚਿਆਂ ਦੀ ਦਵਾਈ ਹੈ।
ਉਹ ਯਾਰ ਨਾ ਹੁਣ ਬੰਦ ਕਰਾਵਾਂ।
ਰਜਿੰਦਰ ਜੀ ਦਾ ਜਵਾਬ ਲੈਣਾ। ਰਜਿੰਦਰ ਜੀ, ਸੁਣ ਸੁਣ ਰਹੇ ਹੋ ਰਜਿੰਦਰ ਜੀ ਵੀ ਪਾਰਟੀ ਦੀ ਸੋਚ ਉੱਪਰ ਚੱਕਣੀ ਹੈ, ਗ੍ਰਾਫ ਉੱਪਰ ਚੱਕਣਾ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ
ਤੁਹਾਨੂੰ ਦੱਸ ਦੇਣਾ ਕਿ ਵਿਕਰਮ ਮਜੀਠੀਆ ਜੀ ਤਾਂ ਹਜੇ ਵੀ ਨਹੀਂ ਮੰਨ ਰਹੇ। ਉਹ ਕਹਿੰਦੇ ਅਸੀਂ ਤਾਂ ਅਸਤੀਫਾ ਦੇਤਾ ਸੀ, ਕਹਿੰਦੇ ਯਾਨੀ ਕਿ ਵਿਰੋਧੀਆਂ ਵੱਲੋਂ ਉਠਾਏ ਗਏ ਸਵਾਲ ਨੇ, ਯਾਨੀ ਕਿ ਦੋਗਲੀ ਰਾਜਨੀਤੀ ਅਸਤੀਫੇ ਤੋਂ ਬਾਅਦ ਵੀ ਚੱਲ ਰਹੀ। ਦੇਖੋ, ਜਾਂ ਮੈਂ ਸਾਫ਼ ਕਹਾਂਗਾ ਵੀ ਸਾਲਾ ਹਜੇ ਵੀ ਆਪਣੇ ਜੀਜੇ ਦੀ ਕਰ ਰਿਹਾ ਸਿਫਾਰਿਸ਼।
ਗੱਲ ਇਹ ਹੈ ਜੀ, ਗੱਲ ਇਹ ਹੈ, ਦੇਖੋ ਗ੍ਰਾਫ ਤਾਂ ਫੇਰ ਉੱਚਾ ਚੱਕਿਆ ਜਾ ਸਕਦਾ ਜੇ ਪੰਜਾਬ ਨੂੰ ਪਹਿਲਾਂ ਇਹ ਖੇਤਰ ਮੰਨਣ, ਕਿਉਂਕਿ ਖੇਤਰੀ ਪਾਰਟੀ ਹੁੰਦੀ ਹੈ ਜਿਹੜੀ, ਖੇਤਰੀ ਪਾਰਟੀ ਨੂੰ ਉਹੀ ਕਹਾ ਸਕਦੀ ਹੁੰਦੀ ਹੈ ਜਿਹੜੀ ਆਪਦੇ ਖੇਤਰ ਦੀ ਗੱਲ ਕਰੇ, ਆਪਦੇ ਏਰੀਏ ਦੀ ਗੱਲ ਕਰੇ, ਆਪਦੇ ਥਾਂ ਦੀ ਗੱਲ ਕਰੇ, ਆਪਦੇ ਧਰਮ ਦੀ ਗੱਲ ਕਰੇ, ਆਪਦੀ ਪਬਲਿਕ ਦੀ ਗੱਲ ਕਰੇ ਜਾਂ ਉਹਨਾਂ ਦੀ ਸੁਣੇ, ਉਹ ਫੇਰ ਮਤਲਬ ਖੇਤਰੀ ਪਾਰਟੀ ਹੁੰਦੀ ਹੈ।
ਜੀ ਜੀ
ਵੈਸੇ ਖੇਤਰੀ ਪਾਰਟੀ ਨਹੀਂ ਹੁੰਦੀ। ਮੈਂ ਤੁਹਾਨੂੰ ਇੱਕ ਦੱਸਦਾ ਵੀ ਮਣੀਪੁਰ ਦੇ ਵਿੱਚ ਬਹੱਤਰ ਕਿੱਲੇ ਬਹੱਤਰ ਕਿੱਲੇ ਪੋਸਤ ਦੀ ਖੇਤੀ ਦੇ ਫੜ ਲਏ ਪੁਲਿਸ ਵਾਲਿਆਂ ਨੇ, ਪਰ ਉਹ ਬਾਅਦ ਤੇ ਕਿਸੇ ਤੇ ਕੋਈ ਕਾਗਜ਼ੀ ਕਾਰਵਾਈ ਜਾਂ ਕਿਸੇ ਨੂੰ ਫੜ ਕੇ ਅੰਦਰ ਨਹੀਂ ਦਿੱਤਾ।
ਜੀ ਜੀ
ਇੱਥੇ ਸੁਖਬੀਰ ਬਾਦਲ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਤਿੰਨ ਲੱਖ ਮੁੰਡਿਆਂ ਤੇ ਡਰੱਗ ਦੇ ਪਰਚੇ ਦੇ ਕੇ ਨਜਾਇਜ਼ ਦੇ ਕੇ ਅੰਦਰ ਦਿੱਤੇ। ਅੱਜ ਵੀ ਤਿੰਨ ਲੱਖ ਛੱਤੀ ਹਜ਼ਾਰ ਜਿਹੜਾ ਕੇਸ ਹੈ ਹਾਈ ਕੋਰਟ ਦੇ ਵਿੱਚ ਪੈਂਡਿੰਗ ਹੈ।
ਜੀ ਸਹੀ ਕਹਿ ਰਹੇ ਹੋ ਤੁਸੀਂ, ਤੁਹਾਡੇ ਅੰਕੜੇ ਸਹੀ ਹੈ, ਦਰੁਸਤ ਨੇ, ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ। ਸ਼ਰਮਾ ਜੀ, ਗੱਲ ਫਿਰ ਉੱਥੇ ਆ ਜਾਂਦੀ ਹੈ, ਦੇਖੋ ਵੀ ਜੋ ਆਪਾਂ ਕਹਿੰਦੇ ਜੋ ਬੰਦਾ ਉਗਾਉਂਦਾ ਉਹੀ ਆਪਣੇ ਸਾਹਮਣੇ ਆਉਂਦਾ ਹੈ ਨਾ, ਤੇ ਉਹਨਾਂ ਦੇ ਪੁਰਾਣੇ ਕੰਮ ਕੀਤੇ ਹੁਣ ਸਾਫ਼ ਸਾਹਮਣੇ ਆ ਰਹੇ ਨੇ। ਹੁਣ ਯਾਨੀ ਕਿ ਚਾਹੇ ਜੀਜਾ ਚਾਹੇ ਸਾਲਾ ਬਰਦਾਸ਼ਤ ਨਹੀਂ ਹੋ ਰਹੇ
ਕਿਹੜੇ ਕੋਈ ਪੱਲੇ ਦਾ ਪਾਉਣਾ। ਹਾਂਜੀ,
ਹੈ ਸ਼ਰਮਾ ਜੀ।
ਹਾਂ ਬਿਲਕੁਲ ਬਿਲਕੁਲ। ਦੇਖੋ, ਜਿਹੜੇ ਸਾਡੇ ਸੰਸਕਾਰਾਂ ਜਾਂ ਸਾਡੀ ਸੋਚ ਆ, ਸਾਡੀ ਸੋਚ ਤਾਂ ਇਹ ਹੈ ਵੀ ਜੋ ਕਰਦਾ ਉਹ ਭਰਦਾ ਹੈ।
ਆਸਥਾ ਦੀਨ ਦੇ ਕੈਪਸੂਲ ਜੇ ਨੇ।
ਲੇਕਿਨ ਅਗਰ ਅਸੀਂ ਇਸ ਸਿੱਖਿਆ ਤੋਂ ਸਬਕ ਲੈਂਦੇ ਹਾਂ, ਲੇਕਿਨ ਉਹਦੇ ਉੱਤੇ ਅਮਲ ਕਰਦੇ ਹਾਂ, ਫਿਰ ਇਸ ਚੀਜ਼ ਦਾ ਫਾਇਦਾ। ਨਹੀਂ ਕਹਿਣ ਨੂੰ ਤਾਂ ਹਰੇਕ ਬੰਦਾ ਕਹਿ ਦਿੰਦਾ ਵੀ ਕੋਈ ਗੱਲ ਨਹੀਂ ਯਾਰ, ਅੱਜ ਮੇਰੀ ਪਾਰਟੀ ਥੱਲੇ ਜਾ ਰਹੀ ਹੈ, ਕੱਲ੍ਹ ਉੱਪਰ ਹੋ ਜੂਗੀ। ਲੇਕਿਨ ਮਿਹਨਤ ਕਰਨ ਦੀ ਜ਼ਰੂਰਤ ਹੈ, ਜਿਹੜੀਆਂ ਤਰੁੱਟੀਆਂ ਜਾਂ ਜਿਹੜੀਆਂ ਗਲਤੀਆਂ ਉਹਨਾਂ ਨੂੰ ਦੂਰ ਕਰਨ ਦੀ ਜ਼ਰੂਰਤ ਹੈ। ਇਹ ਨਹੀਂ ਹੈਗਾ ਵੀ ਮੈਂ ਧਾਰਮਿਕ ਸਥਾਨ ਤੇ ਜਾ ਕੇ ਕਿਤੇ ਮੈਂ ਮੱਥਾ ਟੇਕ ਕੇ ਕਹਿ ਦਵਾਂ ਮੈਨੂੰ ਮਾਫ ਕਰ ਦਿਓ, ਮੇਰੀ ਗਲਤੀ ਹੋ ਗਈ ਮੇਰੇ ਤੋਂ।
ਸੱਠ ਰੁਪਏ
ਨਹੀਂ, ਲੇਕਿਨ ਕਿਤੇ ਨਾ ਕਿਤੇ ਗਰਾਊਂਡ ਜ਼ੀਰੋ ਤੇ ਉਸ ਲੈਵਲ ਤੇ ਤੁਹਾਨੂੰ ਆਉਣਾ ਪਊਗਾ, ਸਹੀ ਬਣ ਕੇ ਤੁਹਾਨੂੰ ਦਿਖਾਉਣਾ ਪਊਗਾ, ਫਿਰ ਤੁਹਾਡੀ ਪਾਰਟੀ ਪਿੱਛੇ ਨਾਲੋਂ ਵੀ ਗ੍ਰਾਫ ਜਿਹੜਾ ਉੱਚਾ ਕਰ ਸਕਦੀ ਹੈ ਅਗਰ ਤੁਹਾਡੀ ਤੁਸੀਂ ਸੋਚ ਬਦਲਣ ਦੀ ਕੋਸ਼ਿਸ਼ ਕਰੋਗੇ ਜੀ।
ਨਹੀਂ ਉਹ ਕਿਉਂ ਉਹ ਕਰੀ ਜਾਂਦਾ ਮੈਨੂੰ।
ਕਿਉਂਕਿ ਦੇਖੋ ਰਜਿੰਦਰ ਜੀ ਬਹੁਤ ਨੌਲੇਜ ਰੱਖਦੇ ਨੇ, ਯਾਨੀ ਕਿ ਕਾਨੂੰਨ ਦੇ ਵਿੱਚ ਇਹਨਾਂ ਨੇ ਬੜਾ ਵਧੀਆ ਤਰਕ ਦਿੱਤਾ ਹੈ। ਪਹਿਲਾਂ ਵੀ ਕਈ ਵਾਰ ਕਹਿ ਚੁੱਕੇ ਨੇ ਕਿ ਤਿੰਨ ਲੱਖ ਤੋਂ ਕੁਝ ਕੇਸ ਜ਼ਿਆਦਾ ਹਾਈ ਕੋਰਟ ਦੇ ਵਿੱਚ ਪੈਂਡਿੰਗ ਨੇ, ਅਸੀਂ ਮੰਨਦੇ ਹਾਂ, ਪਰ ਅੱਜ ਤੁਸੀਂ ਛੋਟੀ ਜਿਹੀ ਗਲਤੀ ਸਜ਼ਾ ਕਰ ਰਹੇ ਹੋ, ਕੱਟ ਰਹੇ ਹੋ, ਉਹ ਵੀ ਤੁਸੀਂ ਪੂਰੀ ਨਹੀਂ ਕੱਟੀ, ਉਹਦੇ ਵੀਡੀਓ ਵਾਇਰਲ ਹੋਏ ਤੇ ਅੱਜ ਤੁਸੀਂ ਇੱਕ ਤੁਹਾਨੂੰ ਅਸਤੀਫਾ ਦੇਣਾ ਪੈ ਗਿਆ, ਤੇ ਉਸ ਤੋਂ ਬਾਅਦ ਤੁਸੀਂ ਫਿਰ ਆਪ ਹੀ ਕਹਿ ਰਹੇ ਹੋ ਕਿ ਮੈਂ ਠੀਕ ਆ, ਮੈਂ ਤਾਂ ਅਸਤੀਫਾ ਦੇਤਾ ਸੀ। ਜੇ ਤੁਸੀਂ ਠੀਕ ਹੋ ਤਾਂ ਤੁਸੀਂ ਫਿਰ ਮੰਨੋ ਨਾ ਮੀਡੀਆ ਸਾਹਮਣੇ, ਮੀਡੀਆ ਸਾਹਮਣੇ ਕਿਉਂ ਨਹੀਂ ਮੰਨ ਰਹੇ? ਰਜਿੰਦਰ ਜੀ, ਪਹਿਲਾਂ ਤੁਸੀਂ ਜਵਾਬ ਦਿਓ, ਕਿਉਂ ਨਹੀਂ ਮੀਡੀਆ ਸਾਹਮਣੇ ਮੰਨ ਰਹੇ?
ਦੇਖੋ ਜੀ, ਹਜੇ ਥੋੜਾ ਜਿਹਾ ਥੋੜਾ ਜਿਹਾ ਮਨ ਦੇ ਵਿੱਚ ਨਾ ਜਿਵੇਂ ਆਪਾਂ ਕਹਿ ਦਈਏ ਹੰਕਾਰ ਤਾਂ ਨਹੀਂ ਹੈ, ਹੰਕਾਰ ਟਾਈਪ ਕੋਈ ਚੀਜ਼ ਬੋਲਦੀ ਹੈ, ਉਹ ਥੋੜੀ ਜਿਹੀ ਢਿੱਲੀ ਹੋਊਗੀ। ਉਸ ਤੋਂ ਬਾਅਦ ਬਿਲਕੁਲ ਇਹ ਸਹੀ ਲੀਹ ਤੇ ਆ ਕੇ ਪੰਜਾਬ ਦੀ ਸੇਵਾ ਕਰਨ ਦੇ ਵਿੱਚ ਲੱਗ ਜਾਣਗੇ। ਹਜੇ ਜਿਹੜਾ ਪੈਸੇ ਦਾ ਤੇ ਹੋਰ ਮਤਲਬ ਇਸ ਤਰ੍ਹਾਂ ਦਾ ਸਿਸਟਮ ਹੈ ਨਾ, ਉਹ ਦਿਮਾਗ ਦੇ ਵਿੱਚ ਘਰ ਕਰੀ ਬੈਠਾ। ਜਦੋਂ ਇਹ ਵਾਕਈ ਮਤਲਬ ਗਰਾਊਂਡ ਜ਼ੀਰੋ ਤੇ ਆ ਗਏ ਨਾ, ਤਾਂ ਫਿਰ ਇਹ ਪੰਜਾਬ ਦੀ ਭਲਾਈ ਵਾਸਤੇ ਜੁਟ ਜਾਣਗੇ। ਤੇ ਇਹਨਾਂ ਨੂੰ ਮਨੁੱਖ ਦੀ ਜਿਹੜੀ ਜ਼ਿੰਦਗੀ ਹੈ ਉਹ ਕਾਹਦੇ ਵਾਸਤੇ ਭੇਜੀ ਹੈ, ਕੀ ਕੰਮ ਕਰਨੇ ਨੇ, ਜਦੋਂ ਉਹ ਗੱਲ ਸਾਰੀ ਸਮਝ ਆ ਗਈ ਤੇ ਮਨ ਦੇ ਵਿੱਚੋਂ ਮੈਂ ਤੇ ਹੰਕਾਰ ਨਿਕਲ ਗਿਆ, ਫਿਰ ਇਹ ਪੰਜਾਬ ਸਹੀ ਲੀਹ ਤੇ ਚੜ ਕੇ ਪੰਜਾਬ ਦੀ ਸੇਵਾ ਕਰਨ ਵਾਲੇ ਪਾਸੇ ਚੱਲ ਪੈਣਗੇ।
ਸੰਜੀਵ ਜੀ, ਉਹ ਕਹਿ ਰਹੇ ਡਾਕਟਰ ਸਾਹਿਬ, ਕਹਿੰਦੇ ਵੀ ਜਦੋਂ ਸਹੀ ਸਮਝ ਆ ਗਈ, ਯਾਨੀ ਕਿ ਅਕਲ ਥੋੜੀ ਹੋਰ ਆਣੀ ਹੈ, ਸਾਫ਼ ਜੀ ਗੱਲ ਹੈ, ਮੈਂ ਤੇ ਹੰਕਾਰ ਨਹੀਂ ਜਾ ਰਿਹਾ, ਮੈਂ ਤੇ ਹੰਕਾਰ ਨਿਕਲ ਜਾਏਗਾ, ਫਿਰ ਸ਼ਾਇਦ ਸਹੀ ਚੱਲ ਪੈਣ।
ਬਿਲਕੁਲ ਬਿਲਕੁਲ, ਜਦੋਂ ਕੋਈ ਝਟਕਾ ਲੱਗਦਾ, ਕੋਈ ਕਿਸੇ ਪਦ ਤੋਂ ਹਟਦਾ ਜਾਂ ਕਿਸੇ ਚੀਜ਼ ਨੂੰ ਛੱਡਣ ਦੀ ਕੋਸ਼ਿਸ਼ ਕਰਦਾ, ਉਹਦਾ ਜਿਹੜਾ ਫਿਰ ਅੰਦਰ ਦਾ ਉਬਾਲ ਹੁੰਦਾ, ਜਿਹੜਾ ਅਹਿਸਾਸ ਹੁੰਦਾ, ਬਹੁਤ ਦੇਰ ਤੱਕ ਰਹਿੰਦਾ ਜੀ। ਬਿਲਕੁਲ, ਉਹ ਜਦ ਤੱਕ ਜਿੰਨਾ ਚਿਰ ਅਹਿਸਾਸ ਰਹੂਗਾ ਉਨਾ ਚਿਰ ਇਹ ਚੀਜ਼ਾਂ ਰਹਿਣਗੀਆਂ। ਜਦੋਂ ਉਹ ਅਹਿਸਾਸ ਨੂੰ ਖਤਮ ਕਰ ਦੇਣਗੇ, ਨਾਰਮਲ ਲਾਈਫ ਦੇ ਵਿੱਚ ਆ ਜਾਣਗੇ, ਫਿਰ ਉਸ ਕੰਮ ਦੇ ਵਿੱਚ ਜੁੜ ਜਾਣਗੇ। ਲੇਕਿਨ ਚੈਨਲ ਦੇ ਮਾਧਿਅਮ ਰਾਹੀਂ ਮੇਰਾ ਇੱਕ ਮੰਨਣਾ, ਮੈਂ ਆਪਣੀ ਮੰਨਣੇ ਦੀ ਜਿਹੜੀ ਆਪਣਾ ਤਰਕ ਰੱਖਣ ਦੀ ਕੋਸ਼ਿਸ਼ ਕਰੂੰਗਾ, ਮੇਰਾ ਇਹੀ ਮੰਨਣਾ ਹੈ ਵੀ ਅਸੀਂ ਅਗਰ ਕਿਸੇ ਨਾਲ ਬੁਰਾ ਕਰਦੇ ਹਾਂ, ਉਹ ਲੋਕ ਦੁਆਵਾਂ ਬਦ ਦੁਆਵਾਂ ਦਿੰਦੇ ਆ। ਜਿਹੜੇ ਟਾਈਮ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸਰਕਾਰ ਨੇ ਲੋਕਾਂ ਦੇ ਨਾਲ ਧੱਕੇ ਕੀਤੇ ਆ, ਜਾਂ ਜਿਵੇਂ ਰਜਿੰਦਰ ਜੀ ਦੱਸਦੇ ਆ ਵੀ ਕਿੰਨੇ ਲੱਖ ਮੁੰਡਿਆਂ ਤੇ ਪਰਚਾ, ਲੋਕਾਂ ਤੇ ਪਰਚਾ ਪਾਇਆ, ਜਿਹੜੇ ਜਾਇਜ਼ ਨਜਾਇਜ਼ ਪਰਚੇ ਕਿਸੇ ਵੀ ਸਰਕਾਰ ਨੇ ਕਿਸੇ ਵੀ ਸਮੇਂ 'ਚ ਪਾਏ ਆ, ਉਹ ਜਿਹੜੇ ਲੋਕ ਅੰਦਰ ਬੈਠੇ ਆ ਉਹ ਬਦ ਦੁਆਵਾਂ ਦਿੰਦੇ ਆ। ਜਿਹੜੇ ਤੁਸੀਂ ਚੰਗੇ ਕੰਮ ਕਰੇ ਉਹਦੇ ਦੁਆਵਾਂ ਮਿਲਦੀਆਂ। ਇਸ ਕਰਕੇ ਦੁਆਵਾਂ ਦਾ ਧਿਆਨ ਰੱਖਣ ਇਹ ਲੋਕ, ਬਦ ਦੁਆਵਾਂ ਦਾ ਧਿਆਨ ਨਾ ਰੱਖਣ ਜੀ।
ਚਲੋ ਉਹ ਤਾਂ ਅਸੀਂ ਮੰਨਦੇ ਹਾਂ ਵੀ ਬਦਦੁਆ ਤੋਂ ਦੁਆਵਾਂ ਧਿਆਨ ਰੱਖਣਾ ਚਾਹੀਦਾ, ਪਰ ਦੇਖੋ ਜਥੇਦਾਰ ਰਘਵੀਰ ਸਿੰਘ ਦਾ ਬਿਆਨ ਵੀ ਆਇਆ, ਉਹਦੀ ਮੈਂ ਗੱਲ ਕਰਨੀ ਥੋੜ੍ਹੀ ਯਾਦ ਨਹੀਂ ਰਹੀ, ਹੁਣ ਦੱਸ ਰਿਹਾ ਕਿ ਜਥੇਦਾਰ ਰਘਵੀਰ ਸਿੰਘ ਨੇ ਵੀ ਸਾਫ਼ ਕਰ ਦਿੱਤਾ ਗਿਆ ਕਿ ਅਸੀਂ ਇਹਨਾਂ ਨੂੰ ਕਾਰਜਕਾਰੀ ਪ੍ਰਧਾਨ ਤੋਂ ਯਾਨੀ ਹਟਾ ਪ੍ਰਧਾਨਗੀ ਤੋਂ ਹਟਾਤਾ ਹੈ, ਪਰ ਕਾਰਜਕਾਰੀ ਪ੍ਰਧਾਨ ਯਾਨੀ ਕਿ ਜਿਹੜੇ ਹੁਣ ਨੇ ਉਹ ਬਲਵਿੰਦਰ ਸਿੰਘ ਭੁੰਦਰ ਇਹਨਾਂ ਦਾ ਕੰਮਕਾਰ ਦੇਖਣਗੇ ਤੇ ਅਗਲੇ ਪ੍ਰਧਾਨ ਦੀ ਚੋਣ ਤੱਕ ਸੁਖਬੀਰ ਬਾਦਲ ਜੀ ਕੋਈ ਆਪ ਡਿਸੀਜਨ ਲੈ ਸਕਦੇ, ਯਾਨੀ ਕਿ ਇੱਕ ਤਰ੍ਹਾਂ ਇੱਕ ਕਿਨਾਰਾ ਹੀ ਕਰਤਾ ਹੈ ਜਥੇਦਾਰਾਂ ਵੱਲੋਂ, ਮੰਨਦੇ ਹੋ?
ਹਾਂ ਬਿਲਕੁਲ, ਇਹੀ ਗੱਲ ਜੋ ਮਜੀਠੀਆ ਕਹਿ ਰਿਹਾ, ਬਿਕਰਮ ਮਜੀਠੀਆ, ਉਹ ਵੀ ਇਹੀ ਗੱਲ ਕਹਿ ਰਿਹਾ ਵੀ ਸਾਡਾ ਅਸਤੀਫਾ, ਬਾਦਲ ਸਾਹਿਬ ਦਾ ਅਸਤੀਫਾ ਦੋ ਮਹੀਨੇ ਪਹਿਲਾਂ ਦਾ ਹੋ ਗਿਆ, ਲੇਕਿਨ ਉਹ ਮੰਨਣ ਨਾ ਮੰਨਣ ਉਸ ਚੀਜ਼ ਤੇ ਉਹ ਡਿਪਾਰਟਮੈਂਟ ਨੇ ਕੰਮ ਕਰਨਾ, ਜਾਂ ਜਿਹੜੇ ਲੋਕ ਉਸ ਉਹਦੇ ਵਿੱਚ ਮੈਂਬਰ ਆ ਜਾਂ ਜਿਹੜੇ ਲੋਕ ਰੋਲ ਅਦਾ ਕਰਦੇ ਆ ਉਹਨਾਂ ਨੇ ਕਰਨਾ, ਵੀ ਸਾਨੂੰ ਤਾਂ ਵਿੱਚ ਬਿਨਾਂ ਮਤਲਬ ਘਸੀਟਿਆ ਜਾ ਰਿਹਾ। ਇਹ ਕਿਆ ਰਾਜਨੀਤੀ ਹੋ ਰਹੀ ਹੈ? ਇੱਕ ਪਾਸੇ ਮਜੀਠੀਆ ਸਾਹਿਬ ਦਾ ਕਿਆ ਬਿਆਨ ਆਉਂਦਾ, ਦੂਜੇ ਪਾਸੇ ਜਥੇਦਾਰ ਸਾਹਿਬ ਦਾ ਬਿਆਨ ਆਉਂਦਾ। ਇਹ ਸਾਨੂੰ ਤਾਂ ਇਹ ਸਮਝ ਨਹੀਂ ਆ ਰਹੀ ਵੀ ਕਿਆ ਇਹ ਲੋਕਾਂ ਨੂੰ ਕਰਨਾ ਚਾਹੁੰਦੇ ਆ, ਕਿਆ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਆ। ਦੇਖੋ, ਹੱਕ ਸੱਚ ਦੇ ਪਿੱਛੇ, ਹੱਕ ਸੱਚ ਦੀ ਲੜਾਈ ਲੜੋ, ਹੱਕ ਸੱਚ ਦੇ ਪਿੱਛੇ ਲੜੋ, ਮੁੱਦੇ ਹੋਰ ਵੀ ਬਹੁਤ ਹੈ ਜੀ।
ਨਹੀਂ ਬਈ ਇਹਨਾਂ ਦਾ ਬਣਿਆ ਕੀ ਨਾ, ਦੇਖੋ ਹੁਣ ਇਹ ਜਾਂ ਤਾਂ ਅਜਿਹੀਆਂ ਸਜ਼ਾਵਾਂ ਇਹਨਾਂ ਨਾਲੋਂ, ਜਾਂ ਜੇ ਹੁਣ ਪਾਰਟੀ ਚੋਂ ਕੱਢਿਆ ਫਿਰ ਚੰਗੀ ਤਰ੍ਹਾਂ ਕੱਢੋ ਨਾ। ਇਹ ਹੁਣ ਤੁਸੀਂ ਦੇਖੋ ਜਿਹੜੇ ਦਰਸ਼ਕ ਦੇਖ ਰਹੇ ਨੇ, ਲੋਕ ਤਾਂ ਇਹੀ ਕਹਿੰਦੇ ਨਾ ਵੀ ਮਜ਼ਾਕ ਤਾਂ ਸਾਡਾ ਬਣਾਇਆ ਜਾਂਦਾ, ਕਿਉਂਕਿ ਦੇਖੋ ਮੈਂ ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ ਰੱਖਦਾ, ਪਰ ਜਿਹੜੇ ਬੰਦੇ ਸ਼੍ਰੋਮਣੀ ਅਕਾਲੀ ਨਾਲ ਦਿਲੋਂ ਜੁੜੇ ਹੋਏ ਨੇ ਉਹ ਲੋਕਾਂ ਦੇ ਬਾਰੇ ਕੁਝ ਨਹੀਂ ਸੋਚਦੇ, ਉਹ ਲੋਕਾਂ ਦੇ ਯਾਨੀ ਕਿ ਜਿਹੜੇ ਹਿਰਦੇ ਨੇ ਉਹ ਵਲੂੰਧਰੇ ਜਾਂਦੇ ਨੇ।
ਦੇਖੋ, ਅਸੀਂ ਤਾਂ ਕਹਿੰਦੇ ਆ ਕਿਸੇ ਦਾ ਮਤਲਬ ਕਿਸੇ ਦੀ ਸਪੋਰਟ ਕਰੋ, ਲੇਕਿਨ ਕੱਟੜਵਾਦੀ ਨਾ ਕਰ ਬਣੋ ਜੀ।
ਜੀ।
ਕਿਸੇ ਦੇ ਕੱਟੜਵਾਦੀ ਨਾ ਬਣੋ। ਜਦੋਂ ਅਸੀਂ ਕੱਟੜਵਾਦੀ ਬਣ ਜਾਂਦੇ ਹਾਂ, ਫਿਰ ਸਾਡੇ ਮਨਾਂ ਦੇ ਅੰਦਰ ਤਕਲੀਫ ਹੁੰਦੀ ਹੈ। ਦੇਖੋ, ਅਕਾਲੀ, ਕਾਂਗਰਸੀ, ਆਮ ਆਦਮੀ ਪਾਰਟੀ ਵਾਲਿਆਂ 'ਚ ਤਾਂ ਡਾਂਗਾ ਖੜਕ ਜਾਂਦੀ ਹੈ ਜੀ।
ਜੀ।
ਇਹ ਲੋਕ ਇੱਕ ਸਟੇਜ ਤੇ ਇਕੱਠੇ ਬੈਠੇ ਹੁੰਦੇ ਆ ਜੀ, ਇਹ ਲੋਕ ਪਾਰਟੀਆਂ 'ਚ ਇਕੱਠੇ ਹੁੰਦੇ ਆ। ਸਿਰਫ ਰਾਜਨੀਤਿਕ ਲੜਾਈ ਇਹ ਲੋਕ ਲੜਦੇ ਆ। ਰਾਜਨੀਤਿਕ ਲੜਾਈ ਲੋਕਾਂ ਨੂੰ ਲੜਨੀ ਚਾਹੀਦੀ ਹੈ। ਅਸੀਂ ਲੋਕ ਭਾਵੁਕ ਹੋ ਜਾਂਦੇ, ਅਸੀਂ ਲੋਕ ਡੰਡੇ ਸੋਟੇ ਚੱਕ ਲੈਂਦੇ ਇੱਕ ਦੂਜੇ ਤੇ, ਲੇਕਿਨ ਇਹਨਾਂ ਲੋਕਾਂ ਦੇ ਪਿੱਛੇ ਜਦੋਂ ਅਸੀਂ ਕੱਟੜਪੰਥੀ ਬੰਦ ਕਰ ਦੂਗੇ, ਕੱਟੜਪੰਥੀ ਨੂੰ ਖਤਮ ਕਰ ਦੂਗੇ, ਫਿਰ ਕਿਤੇ ਨਾ ਕਿਤੇ ਸਾਡੇ ਜਿਹੜੇ ਹਿਰਦੇ ਉਹ ਵਲੂੰਧਰੇ ਵੀ ਨਹੀਂ ਜਾਣਗੇ। ਹਿਰਦਾ ਵੀ ਜਦੋਂ ਵਲੂੰਧਰਿਆ ਜਾਂਦਾ, ਜਦੋਂ ਬੰਦਾ ਬੰਦਾ ਤਨੋਂ ਮਨੋਂ ਕਿਤੇ ਨਾ ਕਿਤੇ ਕਿਸੇ ਪਾਰਟੀ ਦੀ ਸੇਵਾ ਕਰਦਾ ਹੁੰਦਾ, ਕਿਸੇ ਪਾਰਟੀ ਦੇ ਨਾਲ, ਕਿਸੇ ਸੰਸਥਾ ਦੇ ਨਾਲ ਜੁੜਿਆ ਵਾ ਹੁੰਦਾ ਹੈ ਜੀ।
ਨੋ। ਸੋ ਸ਼ਰਮਾ ਜੀ, ਤੁਸੀਂ ਸਾਨੂੰ ਇਸ ਖਬਰ ਦੀ ਅਪਡੇਟ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੋ ਰਜਿੰਦਰ ਸ਼ਰਮਾ, ਰਜਿੰਦਰ ਜੀ, ਕੀ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਉੱਠੇਗਾ? ਸੁਖਬੀਰ ਬਾਦਲ ਦਾ ਅੱਗੇ ਕੀ ਹੋਏਗਾ? ਇਸ ਦੀ ਜੋ ਵੀ ਅਗਲੀ ਅਪਡੇਟ ਹੋਏਗੀ ਤੁਹਾਡੇ ਤੋਂ ਮੈਂ ਲੈਣ ਜਲਦੀ ਆਵਾਂਗਾ, ਤੇ ਤੁਸੀਂ ਇੰਨੀ ਅਪਡੇਟ ਆਪਣੇ ਤਰਕ ਦਿੱਤੇ ਸਾਡੇ ਦਰਸ਼ਕਾਂ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ ਫਿਲਹਾਲ ਲਈ। ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਜੀ, ਡਾਕਟਰ ਸਾਹਿਬ ਮਾਨਸਾ ਤੋਂ, ਤੇ ਨਾਲ ਸਾਡੇ ਸੀਗੇ ਸੰਜੀਵ ਜੀ, ਸੀਨੀਅਰ ਪੱਤਰਕਾਰ। ਜਿਹੜਾ ਸਾਡਾ ਸ਼ਾਮ ਦਾ ਵਿਸ਼ੇ ਸੀਗਾ ਉਹ ਸੀਗਾ ਵੀ ਸੁਖਬੀਰ ਬਾਦਲ ਦੇ ਜਿਹੜਾ ਅਸਤੀਫਾ ਹੈ ਉਹ ਦਿੱਤਾ ਗਿਆ, ਅਸੀਂ ਮੰਨਦੇ ਹਾਂ, ਪਰ ਅਸਤੀਫੇ ਤੋਂ ਬਾਅਦ ਵੀ ਕਈ ਸਵਾਲ ਉੱਠ ਰਹੇ ਨੇ, ਕਈ ਉਹਨਾਂ ਦੇ ਹੱਕ ਵਿੱਚ ਉੱਠ ਰਹੇ ਨੇ, ਕਈ ਉਹਨਾਂ ਦੇ ਵਿਰੋਧੀਆਂ ਨੂੰ ਸਵਾਲ ਉਠਾਏ ਜਾ ਰਹੇ ਨੇ ਕਿ ਇਹ ਜਿਹੜਾ ਅਸਤੀਫਾ ਹੈ ਇਹ ਬਹੁਤ ਦੇਰ ਪਹਿਲਾਂ ਦਿੱਤਾ ਗਿਆ ਸੀ, ਮਨਜ਼ੂਰ ਕਿਉਂ ਨਹੀਂ ਕੀਤਾ ਗਿਆ, ਆਖਰ ਇਹ ਕੱਲ੍ਹ ਹੀ ਕਿਉਂ ਮਨਜ਼ੂਰ ਹੋਇਆ? ਹਾਲਾਂਕਿ ਵਿਕਰਮ ਮਜੀਠੀਆ ਦਾ ਬਿਆਨ ਉਹਨਾਂ ਦੇ ਹੱਕ 'ਚ ਆਇਆ ਜੋ ਕਿ ਕੱਲ੍ਹ ਹੀ ਆਇਆ, ਪਰ ਜੋ ਲੋਕਾਂ ਦੇ ਵੱਲੋਂ ਸਵਾਲ ਉਠਾਏ ਜਾ ਰਹੇ ਹੈ ਕਿ ਇਹ ਸਭ ਕੁਝ ਇੱਕ ਸਿਆਸੀ ਡਰਾਮਾ ਕੀਤਾ ਗਿਆ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਦੇ ਲਈ। ਹਾਲਾਂਕਿ ਜਿਵੇਂ ਸਾਡੇ ਦਰਸ਼ਕ ਸਾਹਿਬ ਨੇ ਕਿਹਾ ਕਿ ਵੀ ਕਦੇ ਵੀ ਧਰਮ ਨੂੰ ਰਾਜਨੀਤੀ ਨਾਲ ਨਹੀਂ ਜੋੜਨਾ ਚਾਹੀਦਾ, ਇਹ ਵੀ ਗੱਲ ਉਹਨਾਂ ਦੀ ਜਾਇਜ਼ ਹੈ। ਤੇ ਦੋਸਤੋ, ਇਸ ਖਬਰ ਦੀ ਜੋ ਵੀ ਅਗਲੀ ਅਪਡੇਟ ਹੋਏਗੀ ਮੈਂ ਤੁਹਾਡੇ ਨਾਲ ਫਿਰ ਜੁੜਾਂਗਾ ਕਿਸੇ ਹੋਰ ਲਾਈਵ ਪ੍ਰੋਗਰਾਮ ਦੇ ਵਿੱਚ। ਫਿਲਹਾਲ ਇਹ ਸੀ ਹੁਣ ਤੱਕ ਦੀ ਅਪਡੇਟ, ਤੇ ਹੁਣ ਮੈਨੂੰ ਦਿਓ ਇਜਾਜ਼ਤ।